ਜੇਕਰ ਤੁਸੀਂ Vocal Jaagmeet channel ਨਾਲ ਪਿਛਲੇ ਮਹੀਨੇ ਤੋਂ ਲਗਾਤਾਰ ਜੁੜੇ ਹੋਏ ਹੋ ਤਾਂ ਇਹ ਭੈਣ ਨੂੰ ਤੁਸੀਂ ਬਖੂਬੀ ਜਾਣਦੇ ਹੋ। ਕਿੰਨੀ ਦਰਦਨਾਕ ਰਹੀ ਹੈ ਇਸ ਭੈਣ ਦੀ ਕਹਾਣੀ ਤੇ ਕਿਸ ਤਰੀਕੇ ਦੇ ਨਾਲ ਇਹ ਬੇਪੱਤ ਹੁੰਦੀ ਰਹੀ ਲਗਾਤਾਰ ਚਾਲੀ ਸਾਲ। ਇਹਨੇ ਜਦੋਂ ਇਹ ਕਹਾਣੀ ਕੈਮਰੇ ਸਾਹਮਣੇ ਆ ਕੇ ਦੱਸੀ ਤਾਂ ਇਸ ਭੈਣ ਦਾ ਦੁੱਖ ਥੋੜ੍ਹਾ ਘੱਟ ਹੋਇਆ ਤੇ ਜ਼ਿੰਦਗੀ 'ਚ ਵੀ ਥੋੜ੍ਹਾ ਬਦਲਾਅ ਆਇਆ। ਪਰ ਇਸ ਭੈਣ ਦਾ ਕਹਿਣਾ ਸੀਗਾ ਕਿ ਹੁਣ ਉਹ ਅੱਗੇ ਕੈਮਰੇ ਸਾਹਮਣੇ ਨਹੀਂ ਆਊਗੀ, ਪਰ ਫਿਰ ਅੱਜ ਮਜਬੂਰ ਹੋ ਗਈ ਹੈ ਕੈਮਰੇ ਸਾਹਮਣੇ ਆਉਣ ਲਈ ਤੇ ਆਪਣੀ ਗੱਲ ਦੱਸਣ ਲਈ। ਇਹ ਕਹਿੰਦੀ ਹੈ ਕਿ ਮੈਨੂੰ ਹੁਣ ਮਜਬੂਰ ਕੀਤਾ ਜਾ ਰਿਹਾ ਕਿ ਫਿਰ ਕੋਈ ਨਾ ਕੋਈ ਗੱਲਾਂ ਮੈਂ ਜਿਹੜੀਆਂ ਹੋਰ ਵੀ ਲੁਕੋ ਰੱਖੀਆਂ ਸੀਗੀਆਂ ਪਿਛਲੀਆਂ ਚਾਲੀ ਸਾਲ ਤੋਂ, ਉਹ ਗੱਲਾਂ ਮੈਂ ਬਾਹਰ ਕੱਢਾਂ। ਇਹ ਕਹਿੰਦੀ ਹੈ ਕਿ ਮੈਨੂੰ ਇਸ ਤਰੀਕੇ ਦੇ ਨਾਲ ਭੱਦੇ ਕਮੈਂਟ ਕੀਤੇ ਜਾ ਰਹੇ ਆ, ਮੇਰਾ ਨਾਮ ਲੈ ਲੈ ਕੇ ਦੱਸਿਆ ਜਾ ਰਿਹਾ ਕਿ ਮੈਂ ਬਹੁਤ ਗਲਤ ਹਾਂ। ਇਸ ਕਰਕੇ ਇਹ ਭੈਣ ਫੇਰ ਮਜਬੂਰ ਹੋਈ ਹੈ, ਫੇਰ ਕੁਛ ਉਹ ਗੱਲਾਂ ਜਿਹੜੀਆਂ ਇਹਨੇ ਪਹਿਲਾਂ ਵੀ ਲੁਕੋ ਲਈਆਂ ਸੀ, ਉਹ ਗੱਲਾਂ ਅੱਜ ਫੇਰ ਅੱਗੇ ਲੈ ਕੇ ਆਈ ਹੈ। ਜੇਕਰ ਤੁਸੀਂ ਸਾਡੇ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਇਸ Vocal Jaagmeet channel ਤੇ ਜਾ ਕੇ ਭੈਣ ਦੀ ਪੂਰੀ ਕਹਾਣੀ ਤੁਸੀਂ ਜਾਣ ਸਕਦੇ ਹੋ। ਤਿੰਨ ਚਾਰ ਵੀਡੀਓ ਹੋਰ ਵੀ ਸਾਡੇ ਚੈਨਲ ਤੇ ਪਈਆਂ, ਫਿਰ ਤੁਹਾਨੂੰ ਅਹਿਸਾਸ ਹੋਊਗਾ ਕਿ ਇਹ ਭੈਣ ਕਿਸ ਮਜਬੂਰੀ 'ਚ ਤੇ ਕਿਸ ਹਾਲਾਤ ਵਿੱਚ ਜੀ ਰਹੀ ਹੈ। ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੀ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਅੱਜ ਕੀ ਤੁਸੀਂ ਕੈਮਰੇ ਮੂਹਰੇ ਫੇਰ ਆਏ ਹੋ, ਅੱਜ ਕੀ ਗੱਲ ਕਹਿਣੀ ਚਾਹੁੰਦੇ ਹੋ?
ਵੀਰੇ, ਮੈਂ ਪਿਛਲੀ ਵੀਡੀਓ ਦੇ ਵਿੱਚ ਤਾਂ ਕਹਿਤਾ ਸੀ ਕਿ ਮੈਂ ਹੁਣ ਵੀਡੀਓ ਨਹੀਂ ਬਣਾਵਾਂਗੀ, ਪਰ ਜਿਹੜੇ ਉਹ ਕੀ ਇੱਕ ਗੱਲ ਕਹਿਣ ਦੇ ਬਾਵਜੂਦ ਵੀ ਉਸ ਪਰਿਵਾਰ ਵੱਲੋਂ, ਹੋਰ ਕਿਸੇ ਵੱਲੋਂ ਮੈਨੂੰ ਕੋਈ ਕਮੈਂਟ ਨਹੀਂ ਆ ਰਹੇ, ਸਿਰਫ ਉਸ ਪਰਿਵਾਰ ਵੱਲੋਂ ਹੀ ਆ ਰਹੇ ਆ।
ਹੂੰ ਹੂੰ
ਮੈਂ ਕੁਝ ਕਮੈਂਟਾਂ ਦੇ ਜਵਾਬ ਦੇਣ ਵਾਸਤੇ ਆਈ ਹਾਂ ਔਰ ਕੁਝ ਹੋਰ ਵੀ ਗੱਲਾਂ ਦੱਸਣ ਵਾਸਤੇ ਆਈ ਹਾਂ।
ਹੂੰ ਹੂੰ
ਤੇ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਉਹਨਾਂ ਦਾ ਹੀ ਪਰਿਵਾਰ ਵੱਲੋਂ ਕਿਸੇ ਦਾ ਆਇਆ ਸੀਗਾ ਕਿ ਮੈਂ ਇੱਕ ਮਹੀਨੇ ਬਾਅਦ ਆਵਾਂਗਾ ਔਰ ਤੁਹਾਡਾ ਕੰਮ ਸ਼ੁਰੂ ਕਰਵਾ ਦਿਆਂਗਾ।
ਹੂੰ ਹੂੰ
ਮਹੀਨਾ ਹੋਣ ਨੂੰ ਆ ਗਿਆ ਹੈਗਾ ਤੇ ਕੰਮ ਤਾਂ ਪੈਸੇ ਨਾਲ ਹੀ ਸ਼ੁਰੂ ਹੋਣਾ ਹੈ।
ਹੂੰ
ਤੇ ਇਹ ਤਾਂ ਹੈ ਨਹੀਂ ਵੀ ਉਹ ਨੋਟਾਂ ਨੇ ਕੋਈ ਪਲੇਨ 'ਚ ਬੈਠ ਕੇ ਆਉਣਾ ਹੈ ਜਾਂ ਕਿ ਉਹ ਟ੍ਰੇਨ 'ਚ ਬੈਠ ਕੇ ਆਉਣਾ ਉਹਨਾਂ ਨੇ, ਉਹ ਤਾਂ ਮੇਰੇ ਅਕਾਊਂਟ 'ਚ ਵੀ ਪੈ ਸਕਦੇ ਹੈ।
ਹੂੰ
ਤੋ ਮੈਂ ਸੋਨਾ ਅੱਗੇ ਰਿਕੁਐਸਟ ਕਰਦੀ ਹਾਂ ਕਿ ਮੈਂ ਤੁਹਾਨੂੰ ਆਪਣਾ ਅਕਾਊਂਟ ਨੰਬਰ ਦੱਸਦੀ ਹਾਂ, ਤੁਸੀਂ ਪੈਸੇ ਪਵਾ ਦਿਓ, ਬਾਕੀ ਮੈਂ ਕੰਮ ਸ਼ੁਰੂ ਕਰ ਲਾਂਗੀ।
ਹੂੰ ਹੂੰ
ਬਾਕੀ ਤੁਸੀਂ ਜੇ ਕਹੋ ਨਾ ਵੀ ਮੈਂ ਇੱਥੇ ਆ ਕੇ ਵੀ ਕੋਈ ਅਸੀਂ ਕੋਈ ਪੰਚਾਇਤਾਂ ਵਗੈਰਾ ਕਰਨੀਆਂ ਹੈਗੀਆਂ, ਪੰਚਾਇਤਾਂ 'ਚ ਬਿਠਾਉਣਾ ਹੈ, ਉਹ ਅਸੀਂ ਪੰਚਾਇਤਾਂ ਵਗੈਰਾ ਨਹੀਂ ਕਰਨੀਆਂ।
ਹੂੰ ਹੂੰ
ਮੈਂ ਪਹਿਲਾਂ ਬਹੁਤ ਹੋ ਚੁੱਕੀ ਹਾਂ, ਹੁਣ ਤਾਂ ਹੱਦ ਹੋ ਗਈ ਹੈ।
ਹੂੰ ਹੂੰ ਹੂੰ
ਨੰਬਰ ਮੈਂ ਦੇ ਰਹੀ ਹਾਂ, ਪਵਾ ਮੈਨੂੰ ਲੱਗਦਾ ਨਹੀਂ ਉਹ ਪਵਾਉਣਗੇ, ਪਰ ਮੈਂ ਫਿਰ ਵੀ ਜਿਵੇਂ ਉਹਨਾਂ ਨੇ ਕਿਹਾ ਸੀ, ਵਾਅਦਾ ਕੀਤਾ ਸੀਗਾ ਕਿ ਇੱਕ ਮਹੀਨੇ ਬਾਅਦ, ਮੇਰਾ ਨੰਬਰ ਹੈਗਾ Punjab ਨੈਸ਼ਨਲ ਬੈਂਕ ਦੇ ਵਿੱਚ three triple four triple zero one zero two zero seven one four seven three।
ਹਾਂ ਹਾਂ ਹੂੰ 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 ਹੂੰ
ਬਾਕੀ ਨਾਮ ਦਾ ਤਾਂ ਪਤਾ ਹੀ ਹੈ ਇਹਨਾਂ ਨੂੰ।
ਹੂੰ
ਦੂਸਰਾ ਇੱਕ ਹਰਚਰਨ ਸਿੰਘ ਜੀ ਹੈਗੇ ਆ, ਉਹਨਾਂ ਦੇ ਮਤਲਬ ਕਿ ਕਾਫੀ ਗੰਦੇ ਗੰਦੇ ਮੈਨੂੰ ਕਮੈਂਟ ਆ ਰਹੇ ਆ।
ਹੂੰ
ਔਰ ਜਦੋਂ ਤੋਂ ਮੈਂ ਵੀਡੀਓ ਪਾਈ ਹੈ ਨਾ, ਉਹਨਾਂ ਦੇ ਅੰਦਰ ਨਾ ਕੀੜੇ ਪੈਦਾ ਹੋ ਗਏ ਹੈ।
ਹੂੰ
ਔਰ ਉਹ ਕੀੜੇ ਜਿਹੜੇ ਹੈਗੇ ਆ, ਉਹ ਟਿਕਣ ਨਹੀਂ ਦੇ ਰਹੇ ਉਹਨਾਂ ਨੂੰ, ਉਹ ਬੁਖਲਾਏ ਹੋਏ ਹੈ।
ਹੂੰ
ਉਹ ਹਰਚਰਨ ਸਿੰਘ ਜੀ ਜਿਹੜੇ ਹੈਗੇ ਆ, ਉਹ ਤਾਰੀ ਦੇ ਮੁੰਡੇ ਦੇ ਨਾਲ ਇੱਕੋ ਹੀ ਦੁਕਾਨ ਦੇ ਵਿੱਚ ਕੰਮ ਕਰਦੇ ਆ।
ਹੂੰ
ਕਿਉਂਕਿ ਜਿਹੜੀ ਜਿਸ ਟਾਈਮ ਤਿਰਾਸੀ ਦੀ ਇਹ ਗੱਲ ਹੈ, ਉਦੋਂ ਤਾਰੀ ਦਾ ਮੁੰਡਾ ਤਾਂ ਹੁੰਦਾ ਹੀ ਨਹੀਂ, ਉਸ ਤੋਂ ਬਾਅਦ ਦੇ ਵਿੱਚ ਜਨਮ ਹੋਇਆ ਹੈ।
ਹੂੰ
ਉਹਨੇ ਜਿਹੜਾ ਫਸਟ ਮੈਨੂੰ ਕੀਤਾ ਸੀ ਨਾ ਕਮੈਂਟ, ਆਪਦੀ ਉਮਰ ਨੂੰ ਖਿੱਚ ਖਚਾ ਕੇ, ਮਤਲਬ ਦੋਵਾਂ ਨੇ ਆਪਸ ਵਿੱਚ ਸਲਾਹ ਨਾਲ ਕੀਤੇ ਆ ਕਮੈਂਟ ਵੀ ਤੁਸੀਂ ਐਂ ਕਰੋ ਵੀ ਉਮਰ ਉਸ ਹਿਸਾਬ ਨਾਲ ਸਹੀ ਲੱਗੇ।
ਹੂੰ
ਉਹਨੇ ਕਿਹਾ ਕਿ ਮੇਰੀ ਉਮਰ ਸੱਠ ਸਾਲ ਦੀ ਹੈ ਔਰ ਬੜੇ ਧਮਕੀ ਭਰੇ ਲਹਿਜੇ ਦੇ ਵਿੱਚ ਉਹਨੇ ਮੇਰਾ ਮੋਬਾਈਲ ਨੰਬਰ ਮੰਗਿਆ ਸੀ, ਜਿਵੇਂ ਇੱਕ ਬਦਮਾਸ਼ ਟਾਈਪ ਹੁੰਦਾ ਨਾ।
ਹੂੰ
ਇਸ ਕਰਕੇ ਮੈਂ ਆਪਣਾ ਨੰਬਰ ਵੀ ਅਨਾਉਂਸ ਹੀ ਕਰਤਾ ਸੀ, ਪਬਲਿਕਲੀ ਕਰਤਾ ਸੀ, ਪਰ ਉਸ ਗੁੰਡੇ ਨੇ ਮੈਨੂੰ ਫੋਨ ਹੀ ਨਹੀਂ ਕੀਤਾ।
ਹੂੰ
ਅੱਛਾ, ਇੱਕ ਫੋਨ ਹੋਰ ਵੀ ਆਇਆ ਸੀ, ਉਹ ਵੀ ਮਤਲਬ ਉਹਨਾਂ ਵੱਲੋਂ ਹੀ ਕਰਵਾਇਆ ਗਿਆ ਸੀਗਾ। ਉਹਨੇ ਵੀ ਇਹੀ ਗੱਲ ਕਹੀ ਸੀ ਕਿ ਮੈਂ ਚਾਲੀ ਸਾਲ ਤੋਂ ਇਹਨੂੰ ਜਾਣਦਾ ਹੈਗਾ, ਇਹ ਇਹੋ ਜਿਹੀ ਹੈ, ਇੰਜ ਹੈ, ਇੰਜ ਹੈ, ਇਹਨੇ ਬੰਦਾ ਮਰਵਾ। ਹਰ ਮਤਲਬ ਕਮੈਂਟ ਦੇ ਵਿੱਚ ਉਹਨਾਂ ਦੇ ਇੱਕੋ ਹੀ ਬਿਆਨ ਆ ਰਹੇ ਹੈ ਕਿ ਇਹਨੇ ਬੰਦਾ ਵੀ ਇਹਨੇ ਮਰਵਾਇਆ, ਨਹਿਰੇ 'ਚ ਵੀ ਇਹਨੇ ਸੁੱਟਿਆ ਔਰ ਡੈੱਡ ਬੋਡੀ ਲੈਣ ਤੋਂ ਵੀ ਇਹਨੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਸਹੁਰੇ ਰੱਖਣਾ ਚਾਹੁੰਦੇ ਸੀਗੇ, ਇਹ ਰਹੀ ਵੀ ਨਹੀਂ ਉੱਧਰ।
ਹੂੰ
ਇਹ ਸਾਰੀਆਂ ਗੱਲਾਂ ਤਾਂ ਸੱਚ ਵੀ ਨਹੀਂ ਹੋ ਸਕਦੀਆਂ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਪੁਲਿਸ ਇਨਕੁਆਇਰੀ ਕਰਵਾਵਾਂ ਇਸ ਬੰਦੇ ਦੀ ਕਿ ਜਿਸ ਹਿਸਾਬ ਨਾਲ ਇਹਨੇ ਆਪਣੀ ਉਮਰ ਲਿਖੀ ਹੈ ਨਾ, ਵੀ ਉਸ ਟਾਈਮ ਮੇਰੀ ਉਮਰ, ਕਹਿੰਦਾ ਸੀ ਮੇਰੀ ਉਮਰ ਹੁਣ ਸ- ਮਤਲਬ ਕਿ ਸੱਠ ਸਾਲ ਦੀ ਹੈ ਤੇ ਇਹ ਇਸ ਗੱਲ ਨੂੰ ਚਾਲੀ ਸਾਲ ਹੋ ਗਏ ਹੈ ਤੇ ਜਦੋਂ ਮੈਂ ਪੱਚੀ ਸਾਲ ਦੀ ਸੀ ਉਦੋਂ ਇਹ ਚਾਂਸ ਹੋਇਆ ਸੀ, ਉਸ ਹਿਸਾਬ ਨਾਲ ਉਹਦੀ ਉਮਰ ਬਣਦੀ ਅਠਾਰਾਂ ਸਾਲ ਦੀ।
ਹੂੰ ਹੂੰ ਹੂੰ
ਤੇ ਮੈਂ ਇਨਕੁਆਇਰੀ ਕਰਵਾਉਣਾ ਚਾਹੁੰਦੀ ਹਾਂ ਵੀ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮੈਨੂੰ ਕਿੱਥੋਂ ਜਾਣਦਾ ਸੀ। ਜੇ ਮੈਨੂੰ ਜਾਣਦਾ ਸੀ ਤੇ ਮੈਂ ਉਸ ਪਰਿਵਾਰ ਦੇ ਨਾਲ ਹੀ ਜੁੜੀ ਹੋਈ ਸੀ, ਉਸ ਪਰਿਵਾਰ ਨੂੰ ਵੀ ਜਾਣਦਾ ਹੋਣਾ ਤੇ ਜਿਹੜੇ ਉਹਨਾਂ ਬਿਆਨਾਂ ਦੇ ਹਿਸਾਬ ਨਾਲ ਫਿਰ ਉਹ ਮੇਰੇ ਸਹੁਰਿਆਂ ਨੂੰ ਵੀ ਜਾਣਦਾ ਹੋਣਾ।
ਹੂੰ ਹੂੰ
ਬਹੁਤ ਗੰਦੇ ਗੰਦੇ ਕਮੈਂਟ ਕਰ ਰਿਹਾ ਹੈ ਔਰ ਜਦੋਂ ਕੋਈ ਮਤਲਬ ਕਿ ਹੈਲਪ ਵਾਸਤੇ ਕਮੈਂਟ ਕਰਦਾ ਨਾ ਵੀ ਸਾਨੂੰ ਨੰਬਰ ਦੱਸੋ, ਅਸੀਂ ਸਿਸਟਰ ਦੀ ਹੈਲਪ ਕਰਨਾ ਚਾਹੁੰਦੇ ਆ, ਉਦੋਂ ਹੀ ਮਤਲਬ ਕਿ ਇਹ ਗੰਦੇ ਗੰਦੇ ਕਮੈਂਟ ਸ਼ੁਰੂ ਕਰ ਦਿੰਦਾ, ਨਾ ਕਰਿਓ ਜੇ ਹੈਲਪ, ਇਹ ਹੈਲਪ ਦੇ ਲਾਇਕ ਦੀ ਨਹੀਂ ਹੈਗੀ, ਇੱਥੇ ਪੈਸੇ ਇਕੱਠੇ ਕਰਨ ਵਾਸਤੇ ਆਈ ਹੈ।
ਹੂੰ
ਮੇਰਾ ਕੋਈ ਇਰਾਦਾ ਨਹੀਂ ਹੈਗਾ ਸੀ ਵੀ ਮੈਂ ਜਿਹੜੀ ਪਹਿਲੇ ਵੀਡੀਓ ਵਿੱਚ ਆਈ ਹਾਂ ਕਿ ਮੈਂ ਪੈਸੇ ਦੇ ਹਿਸਾਬ ਨਾਲ ਆਈ ਹਾਂ।
ਹੂੰ
ਤੇ ਉਸ ਤੋਂ ਬਾਅਦ ਮਤਲਬ ਇੱਕ ਹੋਰ ਤੁਹਾਨੂੰ ਦੱਸਦੀ ਹਾਂ ਇਨਸੀਡੈਂਟ।
ਹੂੰ
ਤੇ ਹੁਣ ਮੈਂ ਥੋੜਾ ਜਿਹਾ ਇਹਨਾਂ ਦੇ ਕਮੈਂਟਾਂ ਦੀ ਡਾਇਰੈਕਸ਼ਨ ਮੋੜਨ ਲੱਗੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਸਾਰਾ ਦਾ ਸਾਰੇ ਪਰਿਵਾਰ ਹੈ ਨਾ ਜਿਹੜੇ, ਉਹਨਾਂ ਉਹਦੇ ਵਾਸਤੇ ਵੀ ਮਤਲਬ ਕਿ ਜ਼ਰੂਰੀ ਕਮੈਂਟ ਕਰਨ।
ਹੂੰ ਹੂੰ
ਮੈਂ ਸੁਣਨਾ ਚਾਹਾਂਗੀ ਕਿ ਆਪਣੀ ਧੀਆਂ ਭੈਣਾਂ ਵਾਸਤੇ ਕਿਸ ਤਰ੍ਹਾਂ ਦੇ ਕਮੈਂਟ ਕਰਦੇ ਆ।
ਹੂੰ। ਹੂੰ
ਮੈਂ ਜੀ ਇਹ ਚੁਰਾਨਵੇਂ ਪਚਾਨਵੇਂ ਦੀ ਗੱਲ ਹੈ, ਅਲੱਗ ਹੀ ਰਹਿ ਰਹੀ ਸੀ ਹਾਲੇ, ਅਸੀਂ ਛਿਆਨਵੇਂ ਤੇ ਇਸ ਮਕਾਨ ਦੇ ਵਿੱਚ ਅਸੀਂ ਆਏ ਸੀਗੇ।
ਹੂੰ ਹੂੰ
ਇੱਕ ਮਤਲਬ ਕਿ ਬੈਂਕ ਰੋਡ ਤੇ ਸਾਡੇ।
ਹੈਗੇ ਆ।
ਹੂੰ ਹੂੰ
ਉਹ ਮੇਰੇ ਕੋਲੇ ਆਏ ਤੇ ਉਹ ਮਤਲਬ ਮੈਨੂੰ ਕਹਿਣ ਲੱਗੇ ਕਿ ਮੈਨੂੰ ਸ਼ਰਮ ਆਉਂਦੀ ਭੈਣ ਜੀ, ਮੈਂ ਤੁਹਾਡੇ ਕੋਲੇ ਆਇਆ।
ਹੂੰ
ਇਹਨਾਂ ਦੀ ਇਹਦੀ ਲੜਕੀ ਉਸ ਟਾਈਮ ਨਾ ਫਿਰੋਜ਼ਪੁਰ ਦੇ ਵਿੱਚ ਬੀਐਡ ਕਰ ਰਹੀ ਸੀਗੀ।
ਹੂੰ
ਤੇ ਉਹ ਜਿਹੜੇ ਸਰਦਾਰ ਜੀ ਮੇਰੇ ਕੋਲੇ ਆਏ, ਉਹਨਾਂ ਦੀ ਲੜਕੀ ਵੀ ਉੱਥੇ ਬੀਐਡ ਕਰ ਰਹੀ ਸੀਗੀ।
ਹੂੰ
ਅੱਛਾ, ਉਹ ਇਹਦੀ ਲੜਕੀ ਦੀ ਉੱਥੇ ਕਿਸੇ ਮੁੰਡੇ ਨਾਲ ਗੱਲਬਾਤ ਹੋ ਗਈ।
ਹੂੰ
ਮਤਲਬ ਉਹ ਬਦਨਾਮ ਹੋ ਗਈ, ਕਾਲਜ ਦੀ ਲੜਕੀਆਂ ਵੱਲੋਂ ਡਿਮਾਂਡ ਆਉਣ ਲੱਗ ਗਈ ਕਿ ਵੀ ਇਸ ਕੁੜੀ ਨੂੰ ਇੱਥੋਂ ਕੱਢੋ।
ਹੂੰ
ਉਹ ਕਰਦੇ ਕਰਦੇ ਗੱਲ ਮੈਸੇਜ ਮਤਲਬ ਕਿ ਉਹਨਾਂ ਕੋਲੇ ਆਇਆ।
ਹੂੰ
ਉਹਨਾਂ ਨੇ ਮਤਲਬ ਕਹਿੰਦੇ ਮੈਨੂੰ ਸ਼ਰਮ ਆਉਂਦੀ ਹੈ ਉੱਧਰ ਜਾਣ ਲੱਗੇ, ਤੇ ਮੈਂ ਤੁਹਾਨੂੰ ਤੁਹਾਡੇ ਕੋਲੇ ਆਇਆ ਵੀ ਤੁਸੀਂ ਦੱਸੋ।
ਹੂੰ
ਤੇ ਮੈਂ ਕਿਹਾ ਵੀਰ ਜੀ ਕਿਵੇਂ ਕੀ ਗੱਲ ਕੀ ਹੋਈ ਹੈ? ਕਹਿੰਦੇ ਇਸ ਤਰ੍ਹਾਂ ਕਰਕੇ ਟ੍ਰਿਪ ਤੇ ਗਏ ਸੀਗੇ ਵੀ ਉੱਥੇ ਦੇ ਮੁੰਡੇ ਨਾਲ ਗੱਲਬਾਤ ਹੋਈ ਹੈ ਤੇ ਉਹ ਮੁੰਡੇ ਦੇ ਨਾਲ ਹੀ ਰਹੀ ਹੈ ਲੜਕੀ।
ਹੂੰ
ਤੇ ਵੀ ਸਾਰੇ ਕਾਲਜ ਵਾਲੇ ਵੱਲੋਂ ਲੜਕੀਆਂ ਵੱਲੋਂ ਡਿਮਾਂਡ ਹੋ ਰਹੀ ਹੈ ਵੀ ਇਹਨੂੰ ਕੱਢੋ ਇੱਥੋਂ ਬਾਹਰ, ਤੇ ਵੀ ਤੁਸੀਂ ਨਾ ਵੀ ਤੁਹਾਡੀ ਲੜਕੀ ਗੰਦੀ ਹੋ ਚੁੱਕੀ ਹੈ, ਵੀ ਤੁਸੀਂ ਸ਼ਾਦੀ ਕਰ ਦਿਓ।
ਹੂੰ ਹੂੰ
ਮੈਂ ਕਿਹਾ ਕੋਈ ਨਹੀਂ, ਆ ਜਾਂਦੇ ਆ, ਮੈਂ ਕਹਿ ਦਿਆਂਗੀ। ਜਦੋਂ ਆਇਆ ਤੇ ਮੈਂ ਕਿਹਾ ਵੀ ਆ ਸੀਗੇ ਵੀ ਆ ਗੱਲ ਹੈ, ਵੀ ਉਹ ਕਹਿੰਦੇ ਵੀ ਤੁਸੀਂ ਲੜਕੀ ਦੀ ਮੈਰਿਜ ਕਰ ਦਿਓ।
ਹੂੰ।
ਅੱਗੋਂ ਮੈਨੂੰ ਕਹਿੰਦਾ ਨਾ, ਕਹਿੰਦਾ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਹੂੰ
ਅੱਛਾ, ਉਸ ਤੋਂ ਬਾਅਦ ਗੱਲ ਹੋ ਗਈ, ਪਤਾ ਨਹੀਂ ਇਹਨੇ ਆਪਦੇ ਘਰ ਵਾਲੀ ਨੂੰ ਗੱਲ ਕੀਤੀ ਕਿ ਨਹੀਂ ਕੀਤੀ, ਮੈਂ ਤਾਂ ਨਹੀਂ ਕੋਈ ਗੱਲ ਕੀਤੀ। ਉਸ ਤੋਂ ਬਾਅਦ ਥੋੜਾ ਕੁ ਚਿਰ ਪਿਆ, ਫਿਰ ਇੱਕ ਸ਼ਾਦੀ ਆ ਗਈ ਗੰਗਾ ਨਗਰ ਦੇ ਵਿੱਚ।
ਹੂੰ
ਮੇਰੀ ਦਰਾਣੀ ਦੀ ਸਕੇ ਬ੍ਰਦਰ ਦੀ ਮੈਰਿਜ ਸੀਗੀ।
ਹੂੰ
ਇਹ ਲੜਕੀ ਉੱਥੇ ਗਈ।
ਹੂੰ
ਉੱਥੇ ਇਹਦੀ ਕਿਸੇ ਮੁੰਡੇ ਨਾਲ ਗੱਲਬਾਤ ਹੋ ਗਈ।
ਹੂੰ
ਤਿੰਨ ਚਾਰ ਦਿਨ ਉਹ- ਜਿੰਨੇ ਦਿਨ ਉਹ ਰਹੇ, ਕੋਈ ਇਹਨੇ ਚੱਜ ਨਾਲ ਕੀ ਫੰਕਸ਼ਨ ਵੀ ਅਟੈਂਡ ਨਹੀਂ ਕੀਤਾ। ਤਿੰਨ ਚਾਰ ਦਿਨ ਉਸ ਮੁੰਡੇ ਨਾਲ ਹੀ ਰਹਿੰਦੀ ਰਹੀ।
ਹੂੰ
ਉੱਥੋਂ ਆਏ ਸਾਰੇ ਜਣੇ, ਮੈਨੂੰ ਇਨਫੋਰਮੇਸ਼ਨ ਮਿਲ ਗਈ। ਔਰ ਅੱਜ ਤੱਕ ਦੇਖੋ ਤੀਹ ਸਾਲ ਹੋ ਗਏ, ਜੇ ਮੈਂ ਉਹ ਵਾਲਾ ਚਾਲੀ ਸਾਲ ਪਹਿਲਾਂ ਵਾਲਾ ਮੈਂ ਰਾਜ ਲੁਕੋ ਕੇ ਰੱਖ ਸਕਦੀ ਸੀ, ਤੇ ਆ ਵੀ ਮੈਂ ਤੀਹ ਸਾਲਾਂ ਦਾ ਉਹਨਾਂ ਦੀ ਇੱਜ਼ਤ ਕਰਕੇ ਰੱਖੇ ਰੱਖਿਆ।
ਹੂੰ
ਦੱਸ ਮੈਂ ਹੁਣ ਰਹੀ ਹਾਂ ਕਮੈਂਟਾਂ ਕਰਕੇ।
ਅੱਛਾ, ਤੁਸੀਂ ਇਸ ਲਈ ਦੱਸ ਰਹੇ ਹੋ ਵੀ ਉਹ ਤੁਹਾਡੇ ਅ, ਗਲਤ ਕਮੈਂਟ ਕਰ ਰਹੇ ਆ, ਫਿਰ ਤੁਹਾਨੂੰ ਮਜਬੂਰ ਕੀਤਾ ਜਾ ਰਿਹਾ।
ਹਾਂਜੀ। ਮੈਨੂੰ ਮਜਬੂਰ ਕੀਤਾ ਜਾ ਰਿਹਾ। ਮੈਂ ਤੀਹ ਸਾਲਾਂ ਤੋਂ, ਕਿਉਂਕਿ ਮੇਰੇ ਘਰ ਦੀ ਧੀ ਹੈ, ਮੈਂ ਕਿਹਾ ਮੇਰੀ ਆਪਣੀ ਧੀ ਹੈ, ਕੋਈ ਗੱਲ ਨਹੀਂ, ਗਲਤੀਆਂ ਹੁੰਦੀਆਂ।
ਹੂੰ। ਹੂੰ ਹੂੰ
ਇਸ ਕਰਕੇ ਦੱਸ ਰਹੀ ਹਾਂ ਮੈਂ, ਕਿਉਂਕਿ ਜਿਹੜਾ ਇਹ ਕਮੈਂਟ ਗੰਦੇ ਹੋ ਰਹੇ ਨਾ, ਉਸ ਦੇ ਮੁੰਡੇ ਵੱਲੋਂ ਤੇ ਉਹ ਜਿਹੜਾ ਪਾਰਟਨਰ ਹੈ ਉਹਦਾ, ਉਹਦੇ ਵੱਲੋਂ ਹੋ ਰਹੇ ਹੈ।
ਹੂੰ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਗਲਤ ਕਮੈਂਟ ਕਰਨ ਦੀ ਬਜਾਏ ਆਪਣਾ ਪੱਖ ਜੇਕਰ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਆ ਕੇ ਇਹ ਗੱਲ ਅ, ਰੱਖੋ।
ਹਾਂ, ਤੇ ਫਿਰ ਮੈਂ ਤਾਂ ਬਦਨਾਮੀ ਕਰਾਂਗੀ।
ਹਾਂ, ਆ ਤੁਸੀਂ ਇਨ- ਜੇਕਰ ਅ, ਮੇਰਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਲਿਖਿਆ ਹੋਇਆ, ਉਹਦੇ 'ਚ ਜਾ ਕੇ ਤੁਸੀਂ ਮੈਨੂੰ ਮੈਸੇਜ ਕਰੋ ਵੀ ਅਸੀਂ ਉਸ ਪੱਖ ਉਸ ਮਾਮਲੇ ਤੇ ਪੱਖ ਰੱਖਣਾ ਚਾਹੁੰਦੇ ਹਾਂ, ਤੇ ਅਸੀਂ ਤੁਹਾਡੇ ਕੋਲੇ ਕੈਮਰਾ ਲੈ ਕੇ ਆਵਾਂਗੇ। ਤੁਸੀਂ ਆਪਣਾ ਕੈਮਰੇ ਮੂਹਰੇ ਰੱਖੋ, ਕਿਸੇ ਔਰਤ ਦੀ ਜ਼ਿੰਦਗੀ ਤੇ ਔਰਤ ਦੀ ਅ, ਉਹਦੇ ਗੱਲਾਂ ਤੇ ਤੁਸੀਂ ਗਲਤ ਕਮੈਂਟ ਨਾ ਕਰੋ। ਆਪਣੀ ਅ, ਅ, ਇੱਜ਼ਤ ਆਪਣੀ ਦਾ ਵੀ ਖਿਆਲ ਰੱਖੋ ਤੇ ਦੂਸਰਿਆਂ ਦੀਆਂ ਧੀਆਂ ਭੈਣਾਂ ਦਾ ਵੀ ਇੱਜ਼ਤ ਦਾ ਖਿਆਲ ਰੱਖੋ। ਤੇ ਅ, ਭੈਣ ਜੀ, ਜਿਹੜੇ ਗਲਤ ਕਮੈਂਟ ਕਰਨ ਦੀ ਵਜ੍ਹਾ ਨਾਲ ਤੁਸੀਂ ਇਹ ਗਸ- ਇਹ ਦੱਸ ਰਹੇ ਹੋ।
ਹਾਂਜੀ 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 ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾਗਾ ਜਦੋਂ ਮੈਂ ਸਹੀ ਹਾਂ। ਮੈਂ ਹੁਣ ਜੇ ਮੈਂ ਚਾਲੀ ਸਾਲਾਂ ਬਾਅਦ ਇੱਕ ਗੰਦਗੀ ਦੇ ਕੀੜੇ ਨੂੰ ਸਭ ਦੇ ਸਾਹਮਣੇ ਲਿਆ ਕੇ ਨੰਗਾ ਕਰਤਾ, ਦੱਸੋ ਮੈਂ ਕੀ ਕਸੂਰ ਕਰਤਾ?
ਹੂੰ, ਹੂੰ।
ਕਿ ਸੱਚ ਬੋਲਣਾ ਕੋਈ ਪਾਪ ਥੋੜਾ ਹੁੰਦਾ ਹੈ?
ਹੂੰ।
ਮੈਂ ਇਸ ਕਰਕੇ ਦੱਸ ਰਹੀ ਹਾਂ। ਫਿਰ ਉਸ ਲੜਕੀ ਦੀ ਸ਼ਾਦੀ ਹੋ ਗਈ, ਹਸਬੰਡ ਦੀ ਡੈਥ ਹੋ ਗਈ, ਦੋ ਬੱਚੇ ਹੋ ਗਏ।
ਹੂੰ। ਹੂੰ।
ਫਿਰ ਹੁਣ ਮੈਰਿਜ ਤੋਂ ਬਾਅਦ ਵੀ ਹੁਣ ਇੱਕ, ਹਾਲਾਂਕਿ ਉਹਦੀ ਮਾਂ ਦੀ ਰਜ਼ਾਮੰਦੀ ਨਾਲ ਹੁਣ ਵੀ ਬੰਦਾ ਰੱਖਿਆ ਹੋਇਆ ਹੈ, ਪਰ ਔਰਤ ਦਾ ਕਿੱਥੇ ਆਦਮੀ ਤੋਂ ਬਿਨਾਂ ਤਾਂ ਨਹੀਂ ਸਹਾਰਾ, ਉਹ ਚਾਹੀਦੀ ਹੁੰਦੀ ਹੈ, ਸਾਰਿਆਂ ਨੂੰ ਪਤਾ ਹੈ।
ਹੂੰ। ਹੂੰ। ਅਸੀਂ ਤਾਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਅਹ, ਕੋਸ਼ਿਸ਼ ਕਰੋ ਕਿ ਜੇਕਰ ਕਿਸੇ ਲੜਕੀ ਦੀ ਇੱਜ਼ਤ ਨੂੰ ਤੁਸੀਂ ਢੱਕੀ ਰੱਖੋ ਤਾਂ ਜ਼ਿਆਦਾ ਵਧੀਆ।
ਮੈਂ ਤਾਂ ਤੀਹ ਸਾਲ ਬਾਅਦ ਦੱਸ ਰਹੀ ਹਾਂ, ਤੀਹ ਸਾਲ ਬਾਅਦ।
ਹੂੰ। ਹੂੰ। ਮਤਲਬ ਤੁਸੀਂ ਅਹ, ਇੰਨੇ ਕੁ ਮਜਬੂਰ ਹੋ ਗਏ ਹੋ ਕਿ ਤੁਸੀਂ ਦੂਸਰੀਆਂ ਗੱਲਾਂ ਕਰਨ ਵੀ ਮ- ਮਜਬੂਰ ਕੀਤਾ ਜਾ ਰਿਹਾ ਤੁਹਾਨੂੰ।
ਮੈਨੂੰ ਕੀਤਾ ਜਾ ਰਿਹਾ। ਮੈਂ ਬਹੁਤ ਮਜਬੂਰ ਹੋ ਗਈ ਹਾਂ, ਮੈਨੂੰ ਬਹੁਤ ਟੈਨਸ਼ਨ 'ਚ ਰਹਿੰਦੀ ਹਾਂ, ਮੇਰੀ ਤਬੀਅਤ ਠੀਕ ਨਹੀਂ ਰਹਿੰਦੀ।
ਹੂੰ।
ਮੈਂ ਉਸ ਦਿਨ ਤੋਂ ਬਾਅਦ ਮੈਂ ਬਹੁਤ ਘਬਰਾਈ ਹੋਈ ਹਾਂ ਤੇ ਮੈਨੂੰ ਪਤਾ ਹੀ ਨਹੀਂ ਵੀ ਮੇਰਾ ਕੀ ਬਣੂਗਾ, ਕੀ ਨਹੀਂ ਬਣੂਗਾ।
ਹੂੰ। ਹੂੰ।
ਔਰ ਇਹਨਾਂ ਦੇ ਬਹਾਨੇ ਦਾ ਮਤਲਬ ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਡੀਪਲੀ ਲੈਂਦੇ ਨਹੀਂ ਇਹ।
ਹੂੰ।
ਇਹ ਮੈਨੂੰ ਬਾਅਦ ਵਿੱਚ ਬਹੁਤ ਸਾਲਾਂ ਬਾਅਦ ਹੀ ਪਤਾ ਲੱਗਿਆ ਕਿ ਇਹ ਲੋਕ ਤਾਂ ਜਿਹੜੇ ਹੈਗੇ ਆ, ਆਪਦੀ ਜਨਾਨੀਆਂ ਨੂੰ, ਆਪਦੀਆਂ ਧੀਆਂ ਨੂੰ, ਆਪਦੀਆਂ ਨੂੰਹਾਂ ਨੂੰ, ਆਪਦੇ ਘਰ ਵਾਲੀਆਂ ਨੂੰ ਪੇਸ਼ ਕਰ ਦਿੰਦੇ ਅੱਗੇ ਲੋਕਾਂ ਦੇ ਸਾਹਮਣੇ ਤੇ ਮੁੜ ਕੇ ਆਪ ਹੀ ਵਾਪਸ ਬੁਲਾ ਲੈਂਦੇ ਆ।
ਅੱਛਾ।
ਫਿਰ ਉਹ ਰੱਖ ਲੈਂਦੇ ਆ, ਜਨਾਨੀਆਂ ਚਲੀਆਂ ਵੀ ਜਾਂਦੀਆਂ ਇਹਨਾਂ ਦੀਆਂ, ਆ ਵੀ ਜਾਂਦੀਆਂ, ਇਹਨਾਂ ਦੇ ਘਰਾਂ ਵਿੱਚ ਐਂ ਚੱਲਦਾ ਹੈ। ਇਸ ਕਰਕੇ ਉਹਨਾਂ ਨੇ ਮੇਰੇ ਜਿਹੜੇ ਬਲਾਤਕਾਰ ਨੂੰ ਨਾ ਡੀਪਲੀ ਨਹੀਂ ਲਿਆ ਉਹਨਾਂ ਨੇ, ਕਦੇ ਨਹੀਂ ਉਹਨਾਂ ਨੇ ਅਫਸੋਸ ਕੀਤਾ।
ਹੂੰ। ਹੂੰ। ਮਤਲਬ ਉਹਨਾਂ ਨੂੰ ਇਹ ਚੀਜ਼ ਨਾਰਮਲ ਲੱਗੀ।
ਹਾਂਜੀ, ਨੋਰਮਲ ਲੱਗੀ, ਕਿਉਂਕਿ ਜਿਹੜਾ ਲੜਕੀ ਦੀ ਮੈਂ ਦੱਸ ਰਿਹਾ ਵੀ ਤੇਰੀ ਲੜਕੀ ਬਾਰੇ ਇਸ ਤਰ੍ਹਾਂ ਗੱਲ ਹੋ ਰਹੀ ਹੈ, ਤਾਂ ਕਹਿੰਦਾ ਕੁਝ ਨਹੀਂ ਹੁੰਦਾ, ਮੈਨੂੰ ਕਹਿੰਦਾ ਕੁਝ ਨਹੀਂ ਹੁੰਦਾ, ਤੇ ਆਪੇ ਨੋਰਮਲ ਹੀ ਹੈ।
ਹੂੰ। ਹੂੰ।
ਔਰ ਉਸ ਸ਼ਖਸ ਨੇ ਮੈਨੂੰ, ਅੱਜ ਤੋਂ ਪੈਂਤੀ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਇਹਦੀ ਮਤਲਬ ਕਿ ਸਾਲੀ ਕੁਵਾਰੀ ਹੁੰਦੀ ਸੀਗੀ, ਉਹ ਉਹਦੇ ਮਤਲਬ ਕਿ ਪ- ਦੂਸਰੀ ਕਿ ਤੀਸਰੀ ਲੜਕੀ ਹੋਈ ਤੇ ਇੱਥੇ ਆਈ ਆਪਦੇ ਜੀਜੇ ਕੋਲੇ ਆਈ ਇੱਥੇ ਰਹਿਣ ਵਾਸਤੇ। ਉਹਦੇ ਨਾਲ ਸ- ਕੁਵਾਰੀ ਹੁੰਦੀ ਲੜਕੀ ਦੇ ਨਾਲ ਅਹ ਮਤਲਬ ਕਿ ਉਹਨੇ ਮੈਨੂੰ ਫੋਟੋਆਂ ਵਿਖਾਈਆਂ। ਮੈਨੂੰ ਕਹਿੰਦਾ ਪਹਿਚਾਣਦੀ ਐ? ਮੈਂ ਕਿਹਾ ਮੈਨੂੰ ਕੀ ਪਤਾ ਕੌਣ ਹੈਗੀ ਹੈ, ਕੌਣ ਨਹੀਂ ਹੈਗੀ। ਮੈਂ ਕਿਹਾ ਫੋਟੋਆਂ ਕਿਸੇ ਹੋਟਲ ਦੀਆਂ ਲੱਗਦੀਆਂ। ਮੈਂ ਕਿਹਾ ਕਿੰਨੇ ਖਿੱਚੀਆਂ? ਕਹਿੰਦਾ ਮੈਂ ਵੇਟਰ ਤੋਂ ਕਰਵਾਈਆਂ ਸੀ, ਮੇਰੀ ਸਾਲੀ ਹੈ। ਕਹਿੰਦਾ ਸਾਲੀ ਨੂੰ ਮੈਂ ਸ- ਕੁਵਾਰੀ ਹੁੰਦੀ ਨੂੰ ਵਾਸੇ ਚ ਕੀਤਾ ਹੋਇਆ ਸੀਗਾ। ਐਕਚੁਅਲੀ ਉਹ ਵਿਆਹ ਹੀ ਮਤਲਬ ਉਹਦੇ ਨਾਲ ਕਰਵਾਉਣਾ ਚਾਹੁੰਦਾ ਸੀ, ਉਹ ਆਪਦੇ ਘਰ ਵਾਲੀ ਨਾਲ ਵਿਆਹ ਹੀ ਨਹੀਂ ਕਰਵਾਉਣਾ ਚਾਹੁੰਦਾ ਸੀ। ਜਿਹੜੀਆਂ ਅੱਜ ਲਫੰਡਰਾਂ ਮੈਨੂੰ ਕਹਿੰਦੇ ਲਫੰਡਰ ਹੈ, ਲੁੱਚੀ ਹੈ, ਗੁੰਡੀ ਹੈ, ਇਸ ਤਰ੍ਹਾਂ ਦੇ ਬਿਆਨ ਦਿੰਦੀਆਂ ਹੈਗੀਆਂ, ਫਿਰ ਮੈਂ ਵੀ ਪੂਰੀਆਂ ਪੋਲਾਂ ਖੋਲੂੰਗੀ।
ਹੂੰ।
ਹਾਲੇ ਮੇਰੇ ਕੋਲ ਬਹੁਤ ਕੁਛ ਕੁਛ ਹੈਗਾ ਕਹਿਣ ਵਾਸਤੇ।
ਹੂੰ। ਤੁਸੀਂ ਉਹ ਕਮੈਂਟਾਂ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਕੌਣ ਕਰ ਰਿਹਾ?
ਹਾਂਜੀ ਹਾਂਜੀ, ਪਤਾ ਲੱਗ ਜਾਂਦਾ, ਕਿਉਂਕਿ ਮੈਂ ਸਾਰਿਆਂ ਦਾ ਨਾਮ ਜਾਣਦੀ ਹਾਂ।
ਹੂੰ। ਅੱਛਾ।
ਹਾਂਜੀ, ਮੈਂ ਸਾਰੇ ਇਹਨਾਂ ਦੇ ਇਲਾਜ ਵਾਲੇ, ਜਿਹੜੇ ਸਹੁਰਿਆਂ ਵਾਲੇ, ਮਤਲਬ ਇਹਨਾਂ ਦੀ ਭ- ਭਾਬੀਆਂ ਦੇ, ਭਰਜਾਈਆਂ ਦੇ, ਉਹ ਅਹ, ਭਰਾਵਾਂ ਦੇ, ਜੀਜਿਆਂ ਦੇ, ਮੈਨੂੰ ਸਭ ਦੇ ਨਾਮ ਪਤਾ ਹੈ, ਪਤਾ ਲੱਗ ਜਾਂਦਾ ਮੈਨੂੰ।
ਹੂੰ। ਹੂੰ।
ਤੇ ਹਰਚਰਨ ਸਿੰਘ ਦਾ ਤਾਂ ਮਤਲਬ ਮੈਨੂੰ ਐ ਐਂ ਹੀ ਲੱਗ ਰਿਹਾ ਨਾ ਵੀ ਇਹਦਾ ਕਿਤੇ ਨਾ ਕਿਤੇ ਮੇਰੇ ਹਸਬੰਡ ਦੀ ਡੈਥ ਦੇ ਨਾਲ ਕੋਈ ਨਾ ਕੋਈ ਰਿਲੇਸ਼ਨ ਹੈ, ਜਿਸ ਤਰ੍ਹਾਂ ਉਹ ਕਮੈਂਟ ਕਰ ਰਿਹਾ ਨਾ, ਇਹਦੀ ਮੈਂ ਇਨਕੁਆਇਰੀ ਕਰਵਾਉਣਾ ਚਾਹਾਂਗੀ।
ਅੱਛਾ। ਹੂੰ। ਹੂੰ। ਮਤਲਬ ਵੀ ਉਹਨਾਂ ਨੂੰ ਉਹ ਪਤਾ ਹੈ ਵੀ ਕਿ
ਹਾਂਜੀ, ਮੈਂ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਨੂੰ ਮੈਂ ਅਪੀਲ ਕਰਦੀ ਹਾਂ ਕਿ ਕਿਰਪਾ ਮੇਰੀ ਮੇਰੀ ਮਦਦ ਕਰੋ, ਤਾਂ ਕਿ ਮੈਂ ਵੀ ਸਮਾਜ ਦੇ ਵਿੱਚ ਖੜੀ ਹੋ ਕੇ ਕਹਿ ਸਕਾਂ ਕਿ ਮੈਂ ਇੱਕ ਵਿਧਵਾ ਔਰਤ ਸੀ, ਇੱਕ ਬੇਸਹਾਰਾ ਹੈਗੀ ਸੀਗੀ ਤੇ ਮੇਰੀ ਕਿਸੇ ਪੁਲਿਸ ਅਫਸਰ ਨੇ ਬਾਂਹ ਫੜੀ ਹੈ।
ਹੂੰ। ਹੂੰ। ਹੂੰ।
ਮੈਨੂੰ ਖੁਸ਼ੀ ਹੋਵੇਗੀ ਜੇ ਪੁ- ਕੋਈ ਮੇਰੀ ਮਦਦ ਕਰੂਗਾ।
ਹੂੰ।
ਔਰ ਮੈਂ ਸਭ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਇਸ ਵੀਡੀਓ ਨੂੰ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਰੂਰ ਪਹੁੰਚਦਾ ਕਰ ਦਿਓ, ਤਾਂ ਕਿ ਮੇਰੀ ਕੋਈ ਸ਼ਾਇਦ ਹੈਲਪ ਕਰ ਸਕੇ ਮੇਰਾ।
ਹੂੰ। ਹੂੰ।
ਬਾਕੀ ਇਹ ਬੰਦੇ ਦੀ ਇੱਕ ਕਰਤੂਤ ਹੋਰ ਦੱਸ ਦਿੰਨੀ ਆ।
ਹੂੰ।
ਇਹ ਇੱਕ ਵਾਰੀ ਫੜਿਆ ਗਿਆ ਸ਼ਰਾਬ ਦੇ ਚੱਕਰ ਵਿੱਚ,
ਹੂੰ।
ਪੁਲਿਸ ਵਾਲੇ ਨੇ ਕੁੱਟਣਾ ਹੀ ਸੀਗਾ ਤੇ ਉਹ ਮਤਲਬ ਕਿ ਕੇਸ ਰਜਿਸਟਰਡ ਹੋ ਗਿਆ, ਦੋ ਸਾਲ ਕੇਸ ਚੱਲਿਆ ਤੇ ਦੋ ਸਾਲ ਬਾਅਦ ਮਤਲਬ ਕਿ ਇਹ ਬਰੀ ਹੋ ਕੇ ਆਇਆ।
ਹੂੰ। ਹੂੰ।
ਇੱਕ ਹੀ ਵਕੀਲ ਸੀ ਜਿਹੜਾ ਕਰਦਾ ਹੁੰਦਾ ਸੀ।
ਹੂੰ।
ਮਤਲਬ ਇਹਦੇ ਮਨ ਵਿੱਚ ਉਦੋਂ ਮਤਲਬ ਖੁੰਦਕ ਉਹਨਾਂ ਦੇ ਖਿਲਾਫ
ਹੂੰ।
ਕਿ ਮੈਂ ਆਪਣੀ ਇਹਨਾਂ ਨੂੰ ਫਸਾਣਾ ਹੈ। ਵਕੀਲ ਨੂੰ ਸਾਡੇ ਘਰ ਲੈ ਕੇ ਆਇਆ
ਹੂੰ।
ਤੇ ਗੱਲਾਂ ਕਰਦੇ ਕਰਦੇ ਮੈਨੂੰ ਕਹਿੰਦਾ ਨਾ ਮੈਂ ਨਾ ਆਪਣੇ ਕੀ ਉਹ ਠੇਕੇਦਾਰਾਂ ਨੂੰ ਨਾ ਫਸਾਣਾ ਹੈ ਤੇ ਤੈਨੂੰ ਕਚਹਿਰੀ ਦੇ ਵਿੱਚ ਖੜੇ ਹੋ ਕੇ ਇਹ ਗੱਲ ਕਹਿਣੀ ਪਏਗੀ ਕਿ ਆ ਪੁਲਿਸ ਵਾਲਿਆਂ ਨੇ ਮੇਰੇ ਨਾਲ ਕੀਤਾ।
ਹੂੰ। ਹੂੰ। ਅੱਛਾ।
ਹਾਂਜੀ, ਮੈਂ ਕਿਹਾ ਇਹ ਗੱਲ ਮੈਂ ਕਿਉਂ ਕਵਾਂ, ਤੇ ਤੂੰ ਮੈਂ ਆਪਦੀ ਘਰਵਾਲੀ ਨੂੰ ਕਹਿ ਦੇ।
ਹੂੰ। ਹੂੰ।
ਅੱਛਾ, ਉਹ ਵਕੀਲ ਉਹ ਵਕੀਲ ਸਾਹਿਬ ਨੇ ਫਿਰ ਅੱਗੋਂ ਇਹ ਕਿਹਾ, ਕਹਿੰਦੇ ਯਾਰ ਆਪਣੇ ਘਰਾਂ ਦੀ ਜਨਾਨੀਆਂ ਕੋਈਆਂ ਚੰਗੀਆਂ ਲੱਗਦੀਆਂ ਵੀ ਇਸ ਤਰ੍ਹਾਂ ਵੀ ਕਚਹਿਰੀਆਂ ਦੇ ਵਿੱਚ ਖੜੇ ਹੋ ਕੇ ਇਹ ਗੱਲ ਕਹਿਣਗੀਆਂ।
ਹੂੰ। ਹੂੰ।
ਤਾਂ ਉਹ ਵਕੀਲ ਸਾਹਿਬ ਚਲੇ ਗਏ।
ਹੂੰ।
ਦੇਖੋ, ਉਹ ਵਕੀਲ ਸਾਹਿਬ ਦੀ ਸਿਆਣਪ ਸੀ, ਉਹਨੇ ਤਾਂ ਮਤਲਬ ਇੱਜ਼ਤਦਾਰ ਬੰਦਾ ਸੀਗਾ।
ਹੂੰ।
ਉਹਨੇ ਕਿਹਾ ਕਚਹਿਰੀ ਵਿੱਚ ਕਿੰਨੇ ਕੁ ਬੰਦੇ ਹੁੰਦੇ ਆ, ਇੱਕ ਜੱਜ ਹੁੰਦਾ, ਕੋਈ ਪੰਜ ਸੱਤ ਜਣੇ ਹੋਰ ਹੁੰਦੇ ਆ, ਵੀ ਇੱਕ ਦਸ ਬਾਰਾਂ ਜਣਿਆਂ ਦੇ ਵਿੱਚ ਉਹਨੇ ਇਹ ਗੱਲ ਕਹੀ ਕਿ ਇਹ ਗੱਲ ਨਹੀਂ ਕਹਿਣੀ ਚਾਹੀਦੀ ਗੀ।
ਹੂੰ। ਹੂੰ।
ਤੇ ਅੱਜ ਦੇਖੋ ਮੈਂ ਸਾਰੇ ਸਮਾਜ ਦੇ ਸਾਹਮਣੇ ਕਹਿ ਰਹੀ ਹਾਂ ਕਿ ਮੇਰੇ ਨਾਲ ਬਲਾਤਕਾਰ ਹੋਇਆ।
ਹੂੰ।
ਮੈਂ ਕਿੰਨੀ ਮਜਬੂਰ ਹਾਂ।
ਐਸ ਹੇਠਲੇ ਪੱਧਰ ਤੱਕ ਲੈ ਕੇ ਜਾਂਦੇ ਸੀ ਤੁਹਾਨੂੰ?
ਇੱਥੇ ਇੱਥੇ ਤੱਕ, ਹਾਂਜੀ, ਇੱਥੇ ਤੱਕ ਮੈਨੂੰ ਮਜਬੂਰ ਕਰਦੇ ਸੀਗੇ।
ਹਾਂ। ਹੂੰ।
ਦੱਸੋ ਮੈਂ ਇੱਕ ਜਨਾਨੀ ਜਾਵੇ ਤਾਂ ਜਾਵੇ ਕਿੱਥੇ, ਮੈਂ ਕੀ ਕਰ ਸਕਦੀ ਸੀ ਉਸ ਬੰਦੇ ਦਾ?
ਹੂੰ। ਹੂੰ।
ਤੇ ਹੋਰ ਕੋਈ ਹੁੰਦਾ?
ਫਿਰ ਤੁਸੀਂ ਹਾਮੀ ਭਰੀ?
ਨਾ ਨਾ, ਉਹ ਵਕੀਲ ਨੇ ਮਨਾ ਕਰਤਾ ਨਾ, ਕਹਿੰਦੇ ਅਵਤਾਰ ਸਿੰਘ ਐ ਥੋੜਾ ਚੰਗਾ ਲੱਗਦਾ ਕੋਈ ਜਨਾਨੀ ਆਪਣੇ ਘਰ ਦੀ ਇਸ ਤਰ੍ਹਾਂ ਕਚਹਿਰੀ ਵਿੱਚ ਜਾ ਕੇ ਇਹ ਗੱਲ ਕਵੇ, ਚੰਗਾ ਨਹੀਂ ਲੱਗਦਾਗਾ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਮਤਲਬ ਕਿ ਜਦੋਂ ਵਕੀਲ ਸਾਹਿਬ ਚਲੇ ਗਏ ਨਾ, ਫਿਰ ਸਾਡੀ ਘਰ ਵਿੱਚ ਕਾਫੀ ਲੜਾਈ ਹੋਈ।
ਹੂੰ।
ਤੇ ਉਹਦੀ ਘਰ ਵਾਲੀ ਕਹਿੰਦੀ ਕਹਿੰਦੀ ਫਿਰ ਕੀ ਹੋ ਜਾਂਦਾ, ਅੱਗੋਂ ਮੈਨੂੰ ਕਹਿੰਦੀ ਕਿ ਫਿਰ ਕੀ ਹੋ ਜਾਂਦਾ ਜੇ ਇਹ ਗੱਲ ਕਹਿ ਦਿੰਦੀ ਤਾਂ, ਤੇ ਤੇਰੇ ਨਾਲ ਕੋਈ ਬਲਾਤਕਾਰ ਲੱਗਿਆ ਸੀ ਕੋਈ।
ਹੂੰ। ਹੂੰ।
ਮਤਲਬ ਜੇ ਜਿਹੜਾ ਵੀ ਇਹ ਕੰਮ ਕਰਦੇ ਸੀ ਨਾ ਮੀਆਂ ਬੀਬੀ ਆਪਸ ਵਿੱਚ ਇਹਨਾਂ ਦੀ ਸਲਾਹ ਹੁੰਦੀ ਸੀ, ਸਲਾਹ ਨਾਲ ਹੁੰਦਾ ਸੀ।
ਇੱਕ ਔਰਤ ਇੱਕ ਦੂਸਰੀ ਔਰਤ ਨੂੰ ਇਹ ਕਿਵੇਂ ਕਹਿ ਸਕਦੀ ਹੈ ਹਨਾ ਵੀ?
ਆ ਦੇਖੋ ਮੇਰਾ ਮਤਲਬ ਕਿਸ ਨਜ਼ਰ ਨਾਲ ਉਹ ਮੈਨੂੰ ਦੇਖਦੇ ਸੀਗੇ ਕਿ ਮੇਰਾ ਕਿੰਨਾ ਰਹਿਣਾ ਮੁਸ਼ਕਿਲ ਸੀ ਉਸ ਜਗ੍ਹਾ ਤੇ।
ਹਾਂ। ਹੂੰ। ਹੂੰ। ਤੁਸੀਂ ਫੇਰ ਤੋਂ ਫੇਰ ਉਹੀ ਸਵਾਲ ਆਉਣ ਲੱਗ ਜਾਂਦੇ ਆ, ਉਹੀ ਫੇਰ ਕਮੈਂਟ ਆਉਣ ਲੱਗ ਜਾਣਗੇ ਵੀ ਤੁਸੀਂ ਇੰਨਾ ਸਹਿ ਕੇ ਵੀ ਉੱਥੇ ਹੀ ਰਹੇ। ਇਹ ਇਹ ਤੁਸੀਂ ਜਿਵੇਂ ਕਮੈਂਟ ਬਹੁਤ ਸਾਰੇ ਆਏ ਵਿੱਚੋਂ ਮੈਂ ਵੀ ਪੜ੍ਹੇ ਆ ਵੀ ਤੁਸੀਂ ਭਾਈ ਹੋਰ ਕਿਤੇ ਛੱਡ ਕੇ ਚਲੇ ਜਾਂਦੇ, ਕਿਤੇ ਅਲੱਗ ਸੌ ਕਿਲੋਮੀਟਰ ਰਹਿਣ ਲੱਗ ਜਾਂਦੇ।
ਹਾਂਜੀ,
ਇਹ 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 ਵੀ ਲੋਕ ਕਹਿੰਦੇ ਆ ਵੀ ਤੁਸੀਂ ਜਾਣਬੁੱਝ ਕੇ ਉੱਥੇ ਰਹੇ ਹੋ ਨੇੜੇ, ਕਿਉਂਕਿ ਤੁਸੀਂ ਤੁਹਾਨੂੰ ਵੀ ਉਹਨਾਂ ਤੱਕ ਸੀਗੀ।
ਇਸ ਤਰ੍ਹਾਂ ਜਦੋਂ ਜਿੰਨੀ ਦੇਰ ਬੱਚੇ ਨਹੀਂ ਹੋਏ ਭੱਜ ਦੌੜ ਤਾਂ ਬਹੁਤ ਕੀਤੀ, ਜ਼ਿਆਦਾ ਜ਼ਿਆਦਾ ਮੈਂ ਤਾਂ ਉਹਨਾਂ ਦੇ ਘਰਦਿਆਂ ਦੇ ਮ- ਪੈਰਾਂ ਤੇ ਵੀ ਡਿੱਗੀ, ਸਾਰੇ ਪਰਿਵਾਰ ਵਾਲਿਆਂ ਕੋਲੇ ਗਈ, ਪੁਲਿਸ ਡਿਪਾਰਟਮੈਂਟ 'ਚ ਗਈ, ਕਿੱਥੇ ਕਿੱਥੇ ਮੈंने ਆਪਣੇ ਡੀਜੀ ਸੀ ਸਾਹਿਬ ਕੋਲੇ ਜਾ ਕੇ ਆਈ ਵੀ ਮੇਰਾ ਵੱਸ ਹੀ ਨਹੀਂ ਚੱਲਿਆ, ਮੈਂ ਕੀ ਕਰਦੀ।
ਹੂੰ। ਹੂੰ
ਮੈਂ ਤਾਂ ਡਰਦੀ ਸੀਗੀ ਕਿਤੇ ਮੈਂ ਇੱਥੋਂ ਇਹਦੇ ਚ ਨਿਕਲ ਕੇ ਕਿਤੇ ਹੋਰ ਨਾ ਜਾ ਕੇ ਕਿਤੇ ਫਸ ਜਾਵਾਂ।
ਹੂੰ
ਮੇਰੇ ਮਨ 'ਚ ਆਹੀ ਡਰ ਸੀਗਾ।
ਹੂੰ ਡਰ ਨੂੰ ਤੁਹਾਨੂੰ ਉਹ ਡਰ ਤੁਹਾਡਾ ਬਹਿ ਗਿਆ।
ਤੇ ਹੁਣ ਉਸ ਡਰ ਕਰਕੇ ਅਸੀਂ ਫਿਰ ਹਾਲੇ ਵੀ ਇੱਥੇ ਰਹੀ ਜਾਂਦੇ ਹਾਂ।
ਹੂੰ
ਮੈਨੂੰ ਇਹੀ ਹਾਲੇ ਵੀ ਡਰ ਲੱਗਦਾ ਕਿ ਹਾਏ ਮੇਰੇ ਬੱਚਿਆਂ ਨੂੰ ਕੁਝ ਹੋ ਨਾ ਜਾਵੇ, ਹਾਏ ਮੇਰੇ ਬੱਚਿਆਂ ਨੂੰ ਨਾ ਕੁਝ ਹੋ ਜਾਵੇ। ਆਹੀ ਡਰ ਸੀਗਾ, ਹੋਰ ਤਾਂ ਮੈਨੂੰ ਕੋਈ ਕਿਸੇ ਕਿਸਮ ਦਾ ਕੋਈ ਡਰ ਨਹੀਂ ਸੀਗਾ।
ਹੂੰ ਕਿਉਂਕਿ ਪਹਿਲਾਂ ਉਹਨਾਂ ਨੇ ਜਿਹੜਾ ਤੁਹਾਡਾ
ਕਿਉਂਕਿ ਮੈਂ ਆਪਣੀ ਜ਼ਿੰਦਗੀ ਨੂੰ ਕਿਹਾ ਸੀ, ਇਹ ਸੋਚ ਲੈਂਦੀ ਵੀ ਜਦੋਂ ਬੱਚੇ ਹੋ ਗਏ ਨਾ, ਫਿਰ ਮੈਂ ਇਹੀ ਸੋਚ ਲਿਆ ਕਿ ਮੇਰੀ ਜ਼ਿੰਦਗੀ ਇੱਥੇ ਜੀਣਾ, ਇੱਥੇ ਮਰਨਾ।
ਹੂੰ
ਤੇ ਕੁੱਟੀ ਜਾਂਦਾ, ਮਾਰੀ ਜਾਂਦਾ, ਸਾਰੇ ਸਮਾਜ ਨੂੰ ਪਤਾ ਹੈ ਵੀ ਕੁੱਟਦਾ ਹੁੰਦਾ ਸੀ, ਮਾਰਦਾ ਹੁੰਦਾ ਸੀ, ਪੈਸੇ ਵੀ ਖਾਂਦਾ ਹੁੰਦਾ ਸੀ। ਤੇ ਜਦੋਂ ਕੋਈ ਬਾਹਰ ਪੁੱਛਦਾ ਸੀ ਵੀ ਕੀ ਗੱਲ ਹੈ, ਕਿਉਂ ਲੜਾਈ ਹੋਈ ਹੈ, ਤੇ ਇਹੀ ਕਹਿ ਦਿੰਦੀ ਸੀ ਕਿ ਤੰਗ ਬੜਾ ਕਰਦੀ ਹੈ। ਕੁਛ ਦੱਸਦੀ ਨਹੀਂ ਸੀ, ਬਸ ਤੰਗ ਬੜਾ ਕਰਦੀ ਹੈ।
ਹੂੰ ਹੂੰ ਤੁਹਾਡੀ ਜ਼ਿੰਦਗੀ ਦੀ ਕਹਾਣੀ ਤਾਂ ਬੜੀ ਲੰਮੀ ਹੈ, ਮੈਨੂੰ ਲੱਗਦਾ ਹੋਰ ਵੀ ਇਸ ਲਈ।
ਮੇਰੇ ਤਾਂ ਬਹੁਤ ਦੁੱਖ ਭਰੇ ਹੋਏ ਆ, ਬਹੁਤ ਦੁੱਖ।
ਹੂੰ ਹੂੰ
ਮੈਂ ਕਹਿੰਦੀ ਹਾਂ ਅੰਤ ਹੀ ਨਹੀਂ ਹੋਣਾਗਾ। ਜਦੋਂ ਮੈਂ ਕਹਿੰਦੀ ਮੈਂ ਕਹਿੰਦੀ ਜਦੋਂ ਮਰ ਜੂਗੀ ਨਾ, ਮਰਨ ਤੋਂ ਬਾਅਦ ਵੀ ਨਹੀਂ ਹੋਣਾਗਾ। ਤੇ ਮੈਂ ਕਿਹਾ ਪਰਮਾਤਮਾ, ਜਦੋਂ ਮੈਂ ਮਰਾਂਗੀ ਨਾ ਤੇ ਮੇਰੀ ਚਿਖਾ ਦੇ ਵਿੱਚੋਂ ਵੀ ਇਹੀ ਆਵਾਜ਼ ਆਏਗੀ ਕਿ ਤਾਰੀਆ ਤੂੰ ਚੰਗਾ ਨਹੀਂ ਕੀਤਾ, ਦਰਸ਼ਨਾ ਤੂੰ ਚੰਗਾ ਨਹੀਂ ਕੀਤਾ, ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀਗਾ।
ਹੂੰ
ਮੇਰੀ ਦੁੱਖਾਂ 'ਚ ਪਾਣੀ ਨਹੀਂ ਚਾਹੀਦੀ ਸੀ ਜ਼ਿੰਦਗੀ ਇੰਨੀ। ਮੇਰੇ ਚਾਲੀ ਸਾਲਾਂ ਦੇ ਵਿੱਚ ਮੇਰੇ ਅੱਗੇ ਪਿੱਛੇ ਸੱਜੇ ਖੱਬੇ ਚਾਲੀ ਚਾਲੀ ਫੁੱਟ ਦੇ ਟੋਏ ਪੁੱਟ ਕੇ ਗਿਆ। ਉਹ ਭਰਨੇ ਬਹੁਤ ਔਖੇ ਮੇਰੇ ਵਾਸਤੇ। ਮੈਂ ਸਾਰੀ ਸਾਰੀ ਰਾਤ ਜਾਗ ਕੇ ਕੱਟਦੀ ਹਾਂ। ਮੇਰਾ ਬੇਟਾ ਮੈਨੂੰ ਤਸੱਲੀਆਂ ਦਿੰਦਾ, ਮੰਮਾ ਸੰਭਲ ਜੋ, ਸੰਭਲ ਜੋ, ਮੈਨੂੰ ਐ ਲੱਗਦਾ ਤੁਸੀਂ ਬਚਣਾ ਨਹੀਂਗਾ। ਉਹ ਸਾਰੀ ਸਾਰੀ ਮੈਨੂੰ ਦੇਖਦਾ ਰਹਿੰਦਾ, ਕਦੇ ਮੰਮੀ ਪਾਠ ਕਰਨ ਲੱਗ ਜਾਂਦੀ ਹੈ, ਕਦੇ ਮੰਮੀ ਕੋਈ ਕਿਤਾਬ ਪੜ੍ਹਨ ਲੱਗ ਜਾਂਦੀ ਹੈ, ਕਦੇ ਮੰਮੀ ਚਾਹ ਬਣਾ ਕੇ ਪੀਣ ਲੱਗ ਜਾਂਦੀ ਹੈ, ਕਦੇ ਮੰਮੀ ਸੈਰ ਕਰਨ ਲੱਗ ਜਾਂਦੀ ਹੈ, ਕਦੇ ਪੈ ਜਾਂਦੀ ਹੈ, ਕਦੇ ਉੱਠ ਜਾਂਦੀ ਹੈ। ਉਹ ਬੱਚਾ ਕਹਿੰਦਾ ਮੇਰਾ ਵੀ ਦਿਲ ਲੱਗਦਾ, ਮੈਂ ਉੱਥੇ ਕੰਮ ਨਹੀਂ ਕਰ ਪਾਉਂਦਾ ਚੰਗੀ ਤਰ੍ਹਾਂ।
ਜਦੋਂ ਮਾਂ ਨੂੰ ਟੈਨਸ਼ਨ 'ਚ ਦੇਖੂਗਾ ਬੱਚੇ ਦਾ ਤਾਂ ਮਨ ਖਰਾਬ ਹੋਊਗਾ ਹੀ।
ਹਾਲਾਂਕਿ ਮੈਂ ਇੰਨਾ ਨਹੀਂ ਦਿਖਾਣਾ ਨਹੀਂ ਚਾਹੁੰਦੀ ਗੀ, ਪਰ ਫਿਰ ਉੱਠਦੀ ਹਾਂ ਜਦੋਂ ਲਾਈਟਾਂ ਜਗਾਉਣੀਆਂ, ਪਤਾ ਤਾਂ ਲੱਗ ਹੀ ਜਾਂਦਾ ਬੱਚੇ ਨੂੰ।
ਹੂੰ ਹੂੰ ਮੁਸ਼ਕਲ ਹਾਲਾਤ ਬਹੁਤ ਜ਼ਿਆਦਾ ਅ, ਬਣ ਜਾਂਦੇ ਆ ਸਗੋਂ ਅ, ਅ, ਹੁਣ ਹੂੰ,
ਤਾਂ ਮੈਂ ਕਹਿੰਦੀ ਹਾਂ ਕਮੈਂਟਾਂ ਦੀ ਬਜਾਏ ਮਿਲੋ ਮੈਨੂੰ ਆ ਕੇ, ਮੇਰੇ ਨਾਲ ਗੱਲ ਕਰੋ।
ਹਾਂ, ਸਿੱਧਾ ਡਾਇਰੈਕਟ ਕਰੋ ਗੱਲ, ਨਹੀਂ ਸਾਡੇ ਕੈਮਰੇ ਤੇ ਆਓ ਜੇਕਰ ਤੁਸੀਂ ਪੱਖ ਰੱਖਣਾ ਚਾਹੁੰਦੇ ਹੋ।
ਹਾਂ, ਕਿਤੇ ਵੀ ਕਰ ਸਕਦੇ ਆ, ਕੈਮਰੇ ਤੇ ਆ ਸਕਦੇ ਆ, ਮੇਰੇ ਨਾਲ ਡਾਇਰੈਕਟ ਗੱਲ ਕਰ ਸਕਦੇ ਆ, ਚਾਰ ਬੰਦੇ ਲਿਆ ਸਕਦੇ ਆ।
ਹੂੰ ਹੂੰ
ਜੇ ਮੈਂ ਆ ਸਕਦੀ ਹਾਂ, ਕਿਉਂ ਨਹੀਂ ਆ ਸਕਦੀ ਗੀ?
ਹੂੰ ਉਹ ਵੀ ਕੋਈ ਪ੍ਰੂਫ ਲੈ ਕੇ ਆਉਣ, ਕੋਈ ਸਬ ਸਬ- ਸਾਬਤ ਕਰਨ।
ਹਾਂ ਹਾਂ, ਲੈ ਕੇ ਆਣ, ਮੈਂ ਤਾਂ ਕਹਿੰਦੀ ਹਾਂ ਲੈ ਕੇ ਆਣ।
ਹਾਂ। ਹੂੰ ਤੁਸੀਂ ਇੰਨੀਆਂ ਵੀਡੀਓ ਪਾਤੀਆਂ, ਕਿਸੇ ਨੇ ਅੱਜ ਤੱਕ ਸਾਨੂੰ ਸੰਪਰਕ ਨਹੀਂ ਕੀਤਾ ਵੀ ਅਸੀਂ ਭਾਈ ਉਹ ਪੱਖ ਰੱਖਣਾ ਵੀ ਤੁਸੀਂ ਇਹ ਝੂਠ ਬੋਲਦੀ ਹੈ ਔਰਤ। ਇਹ ਹਜੇ ਤੱਕ ਕਿਸੇ ਨੇ ਸੰਪਰਕ ਨਹੀਂ ਕੀਤਾ।
ਨਹੀਂ ਕਿਸੇ ਨੇ, ਹਾਂ ਕੋਈ ਵੀ ਨਹੀਂ ਆਇਆ, ਬਸ ਕਮੈਂਟਾਂ 'ਚ ਕਹੀ ਜਾਂਦੇ ਆ ਔਰ ਇੱਕੋ ਹੀ ਗੱਲ ਕਹਿ ਰਹੇ ਆ ਵਾਰ-ਵਾਰ, ਇੱਕੋ ਹੀ ਗੱਲ ਹੀ, ਹੋਰ ਕੋਈ ਕਮੈਂਟ ਹੀ ਨਹੀਂ ਆ ਰਿਹਾ।
ਹੂੰ ਹੂੰ
ਬਸ ਇੱਕ ਤਾਂ ਇਹ ਕਹਿ ਰਹੇ ਆ ਕਿ ਕੋਈ ਹੈਲਪ ਨਾ ਕਰਿਆ ਜੇ, ਕੋਈ ਹੈਲਪ ਨਾ ਕਰਿਆ ਜੇ, ਹੈਲਪ ਦੇ ਲਾਇਕ ਦੀ ਨਹੀਂ ਹੈਗੀ, ਫਲਾਣਾ ਟਿਮਕਾਣਾ।
ਹੂੰ
ਫੋਨ ਨੰਬਰ ਮੰਗਿਆ, ਮੈਂ ਤਾਂ ਨੰਬਰ ਵੀ ਦੇਤਾ ਵੀ ਕੋਈ ਗੁੰਡਾ ਤਾਂ ਆਵੇ ਮੇਰੇ ਨਾਲ ਗੱਲ ਤਾਂ ਕਰੇ। ਕਿਸੇ ਨੇ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ।
ਤੁਹਾਡੇ ਤੁਸੀਂ ਨੰਬਰ ਦਿੱਤਾ, ਤੁਹਾਡੇ ਨਾਲ ਵੀ ਕਿਸੇ ਨੇ ਕਾਲ ਨਹੀਂ ਕੀਤੀ?
ਨਾ ਨਾ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਉਸ ਪਰਿਵਾਰ ਦਾ ਕੋਈ ਫੋਨ ਨਹੀਂ ਆਇਆ ਮੈਨੂੰ। ਹੋਰ ਮਤਲਬ ਕਿ ਉਹ ਉਹ ਫੋਨ ਬਹੁਤ ਆਏ ਆ, ਲੋਕਾਂ ਨੇ ਕਿਹਾ ਵੀ ਤੁਹਾਡੀ ਜਿਹੜੀ ਦੇਖ ਕੇ ਤੁਹਾਡੀ ਸਾਡਾ ਤਾਂ ਕਹਿੰਦੇ ਚੀਕਾਂ ਹੀ ਨਿਕਲ ਗਈਆਂ ਵੀ ਇੱਕ ਔਰਤ ਤੇ ਇੰਨੇ ਦੁੱਖ।
ਹੂੰ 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 ਹੂੰ
ਬਹੁਤ ਲੋਕਾਂ ਨੇ ਮੈਨੂੰ ਕਿਹਾ ਅਸੀਂ ਤੁਹਾਡੀ ਹੈਲਪ ਵੀ ਕਰਾਂਗੇ ਤੇ ਹੌਸਲੇ ਵੀ ਦਿੱਤੇ ਹੈ।
ਹੂੰ। ਚਲੋ, ਵੈਸੇ ਤੁਹਾਡੇ ਹੌਸਲੇ ਨੂੰ ਵੀ ਸਲਾਮ ਹੈ, ਤੁਸੀਂ ਇੰਨਾ ਕੁਝ ਕਰਕੇ ਵੀ, ਇੰਨਾ ਸਹਿ ਕੇ ਵੀ ਆਪਦੀ ਜ਼ਿੰਦਗੀ ਨੂੰ ਜੀ ਰਹੇ ਹੋ, ਹਨਾ? ਸਗੋਂ ਦੱਸਣ ਦੀ, ਕੈਮਰੇ ਸਾਹਮਣੇ ਆਉਣ ਦੀ ਵੀ ਹਿੰਮਤ ਇਸ ਉਮਰ 'ਚ ਨਹੀਂ ਤਾਂ ਬੰਦਾ ਇਹ ਕਹਿ ਦਿੰਦਾ ਵੀ ਇੰਨੀ ਕੱਢ ਲਈ ਹੁਣ।
ਮੇਰਾ ਜੀ ਥੋੜਾ ਕਰਦਾ, ਮੇਰਾ ਵਾਰੀ ਵਾਰੀ ਕੋਈ ਜੀ ਥੋੜਾ ਕਰਦਾ।
ਹਾਂ।
ਜਦੋਂ ਮੈਂ ਦੇਖਦੀ ਹਾਂ ਫਿਰ ਮੈਂ ਦੁਖੀ ਹੋ ਜਾਂਦੀ ਹਾਂ, ਫਿਰ ਮੈਂ ਕਹਿੰਦੀ ਮੈਂ ਆਪਦੀ ਅਵਾਰਡ ਕਰਦਾ।
ਹੂੰ
ਹਾਲਾਂਕਿ ਮੈਂ ਕਹਿਤਾ ਸੀ ਮੈਂ ਵੀਡੀਓ ਨਹੀਂ ਪਾਣੀ, ਉਹ ਫਿਰ ਵੀ ਨਹੀਂ ਹਟੇ, ਫਿਰ ਵੀ ਗੰਦੇ ਗੰਦੇ ਕਮੈਂਟ ਕਰੀ ਜਾ ਰਹੇ ਆ
ਹੂੰ ਹੂੰ
ਤੇ ਆਪਦੇ ਘਰ ਵੱਲ ਕੋਈ ਝਾਤੀ ਨਹੀਂ ਮਾਰਦਾ।
ਹੂੰ। ਚਲੋ, ਧੰਨਵਾਦ ਤੁਸੀਂ।
ਕੋਈ ਜਨਾਨੀ, ਕੋਈ ਔਰਤ ਦਾ ਆਦਮੀ ਨਾ ਜਿਹੜਾ ਕਿਸੇ ਔਰਤ ਵੱਲੇ ਅੱਖ ਚੱਕ ਕੇ ਦੇਖ ਵੀ ਲਵੇ ਨਾ, ਉਹ ਜਨਾਨੀ ਨਾ ਅੱਖਾਂ ਕੱਢਣ ਨੂੰ ਜਾਂਦੀ ਹੈ।
ਹਾਂ। ਹੂੰ
ਘਰ ਰੱਖਣਾ ਤਾਂ ਬਹੁਤ ਦੂਰ ਵਾਲੀ ਗੱਲ ਹੈ। ਤੇ ਜੇ ਉਹਨੂੰ ਕਿਤੇ ਸ਼ੱਕ ਹੋ ਜਾਏ ਵੀ ਮੇਰੇ ਬੰਦੇ ਦੀ ਗੱਲ ਹੈ ਕਿ ਉਸ ਔਰਤ ਦੇ ਨਾਲ, ਚਾਰ ਘਰਾਂ ਦੇ ਵਿੱਚ ਭੂਚਾਲ ਆ ਜਾਂਦਾ।
ਹੂੰ ਹੂੰ। ਬਿਲਕੁਲ।
ਤੇ ਇਸ ਔਰਤ ਨੂੰ ਭਾਵੇਂ ਕਿੰਨੀਆਂ ਮਰਜ਼ੀ ਕਿੰਨੀਆਂ ਜਨਾਨੀਆਂ ਨਾਲ ਇਸ ਬੰਦੇ ਦੇ ਰਿਲੇਸ਼ਨ ਹੈਗੇ ਆ, ਕੀ ਖੋਲਾਂ ਮੈਂ, ਕੀ ਕੀ ਦੱਸਾਂ ਤੇ ਕਿਹੜੇ ਕਿਹੜੇ ਨਾਂ ਦੱਸਾਂ ਮੈਂ। ਉਹ ਜਨਾਨੀਆਂ ਦੇ ਮਤਲਬ ਜਿੱਥੇ ਰਹਿੰਦੀਆਂ ਜੇ ਉਹਨਾਂ ਦੇ ਮਤਲਬ ਆਂਢੀ ਗੁਆਂਢੀ ਮੈਨੂੰ ਆ ਕੇ ਦੱਸਦੇ ਆ ਵੀ ਤੁਹਾਡਾ ਬੰਦਾ ਉੱਧਰ ਜਾਂਦਾ, ਤੁਹਾਡਾ ਬੰਦਾ ਉੱਧਰ ਜਾਂਦਾ, ਸਾਰੇ ਗਲੀ ਵਾਲੇ ਇਕੱਠੇ ਹੋਏ ਬੈਠੇ ਆ ਵੀ ਹੁਣ ਇਹ ਆ ਗਿਆ ਨਾ, ਹੁਣ ਅਸੀਂ ਪੁਲਿਸ ਸਟੇਸ਼ਨ ਇਹਨੂੰ ਫੜਾਵਾਂਗੇ।
ਚਲੋ, ਮੈਂ ਤਾਂ ਇਹੀ ਕਹਿਣਾ ਵੀ ਤੁਸੀਂ <clears throat> ਪਰਦੇ ਢੱਕੀ ਰੱਖੋ, ਦੂਜੇ ਗਲਤ ਕਰਦੇ, ਤੁਸੀਂ ਗਲਤ ਨਾ ਕਰੋ। ਅ, ਕਿਸੇ ਦੀ ਇੱਜ਼ਤ ਨੂੰ ਆਪਾਂ ਨਾ ਹੀ ਫਰੋਲੀਏ ਤਾਂ ਵਧੀਆ। ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਨੂੰ ਮਜਬੂਰ ਨਾ ਕਰੋ ਕਿ ਤੁਸੀਂ ਹਾਂ ਹਾਂ।
ਤੇ ਉਹ ਮੇਰੀ ਇੱਜ਼ਤ ਨੂੰ ਤਾਰ ਤਾਰ ਕਰੀ ਜਾ ਰਹੇ ਆ, ਤਾਰ ਤਾਰ ਕਰੀ ਜਾ ਰਹੇ ਹੈਗੇ ਆ।
ਹੂੰ
ਜੇ ਸੱਚੇ ਹੋਣ ਤਾਂ ਫਿਰ ਆਉਣ ਨਾ ਸਾਹਮਣੇ, ਕੋਈ ਵੀ ਨਹੀਂ ਆ ਰਿਹਾ, ਇਹਦਾ ਮਤਲਬ ਝੂਠੇ ਹੈ, ਕੋਈ ਜਵਾਬ ਹੀ ਹੈ ਨਹੀਂ ਉਹਨਾਂ ਕੋਲੇ।
ਹੂੰ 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 ਹੂੰ।
ਮੈਂ ਕੋਈ ਇੱਥੇ ਨੋਟ ਇਕੱਠੇ ਕਰਨ ਨਹੀਂ ਆਈਗੀ, ਇਹ ਇਹ ਨਹੀਂ ਲੈ ਕੇ ਆਈ ਸੀਗੀ।
ਨਾ, ਨੋਟ ਇਕੱਠੇ ਕਰਨ ਦੀ ਉਮਰ ਹੀ ਨਹੀਂ ਹੁਣ।
ਹਾਂ, ਮੈਂ ਕਿ ਇਹ ਆਈਡੀਆ ਨਹੀਂ ਲੈ ਕੇ ਆਈ ਸੀ ਮੈਨੂੰ ਉੱਥੇ ਨੋਟ ਮਿਲੇ ਤਾਂ ਲੋਕਾਂ ਨੇ ਕਿਹਾ ਸੀਗਾ ਵੀ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ ਤੇ ਕਹਿਤਾ ਸੀਗਾ।
ਹੂੰ
ਤੇ ਰੋਟੀ ਤਾਂ ਮੈਂ ਖਾਈ ਜਾਂਦੀ ਹਾਂ, ਮੈਂ ਮੈਨੂੰ ਕਿਹੜਾ ਮਾਲਕ ਭੁੱਖਾ ਮਾਰੀ ਜਾਂਦਾ ਹੈਗਾ ਵੀ ਤੁਹਾਡੇ ਕਮੈਂਟ ਕਰਨ ਨਾਲ ਤੁਸੀਂ ਆਪਦੇ ਆਪ ਵਿੱਚ ਰੱਬ ਬਣਨ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ। ਜਿਹਨੇ ਹੈਲਪ ਕਰਨੀ ਹੈ ਨਾ, ਉਹਨਾਂ ਦੇ ਕਮੈਂਟਾਂ ਨਾਲ ਨਹੀਂ ਰੁਕਣੀ।
ਮਤਲਬ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ ਨਾ ਵੀ ਅਸੀਂ ਇਹਨੂੰ ਜਾਣਦੇ ਹਾਂ, ਇਹ ਇਹੋ ਜਿਹੀ ਜਨਾਨੀ ਹੈ, ਵੀ ਇਹਦੀ ਹੈਲਪ ਨਾ ਕਰੋ।
ਹਾਂ ਹਾਂ। ਹੂੰ। ਆਓ ਫਿਰ ਕੈਮਰੇ ਤੇ ਆਓ, ਕੈਮਰੇ ਤੇ ਆ ਕੇ ਪੱਖ ਰੱਖ ਦਿਓ, ਨਾਲੇ ਸਾਰਿਆਂ ਨੂੰ ਪਤਾ ਲੱਗ ਜੂ।
ਕਰੋ ਰਿਕੁਐਸਟ ਤੁਸੀਂ। ਹਾਂ ਹਾਂ, ਮੈਂ ਤਾਂ ਕਹਿੰਦੀ ਸਾਰੇ ਪਤਾ ਲੱਗੇ, ਸਭ ਨੂੰ ਪਤਾ ਲੱਗੇ ਵੀ ਹਾਂ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ।
ਅਸੀਂ ਤਾਂ ਅਸੀਂ ਤਾਂ ਕਿੰਨੀਆਂ ਵੀਡੀਓ ਚ ਕਿਹਾ। ਹੂੰ। ਅਸੀਂ ਤਾਂ ਹਰ ਬਾਰ-ਬਾਰ ਕਹਿ ਰਹੇ ਹਾਂ ਵੀ ਕੋਈ ਆਓ, ਪੱਖ ਰੱਖੋ ਉਹਨਾਂ ਦੇ, ਦੂਜੀ ਧਿਰ ਦਾ ਵੀ ਤੁਸੀਂ ਆ ਜਾਓ, ਗੱਲ ਕਰ ਲਓ।
ਫਿਰ ਨਾ ਆਣਗੇ ਤਾਂ ਫਿਰ ਬਦਨਾਮੀ ਕਰਾਈ ਜਾਣਗੇ।
ਹਾਂ।
ਮੈਂ ਤਾਂ ਕਹਿੰਦੀ ਆ ਤੈਨੂੰ ਤੇਰੇ ਪੁੱਤ ਦੀ ਸਹੁੰ ਲੱਗੇ ਜੇ ਤੂੰ ਨਾ ਆਵੇਂ ਤਾਂ, ਸੱਚੀ ਹੈ ਤੇ ਆ।
ਹੂੰ ਹੂੰ।
ਚਲੋ, ਇਹ ਅਮ, ਮੁੱਦੇ ਨੂੰ ਮੈਂ ਦੋਵਾਂ ਧਿਰਾਂ ਨੂੰ ਹੀ ਬੇਨਤੀ ਹੈ ਕਿ ਇਹਨੂੰ ਜਲਦੀ ਸ਼ਾਂਤ ਕਰੋ ਤੇ ਤੁਸੀਂ ਇਹਨਾਂ ਨੂੰ ਵੀ ਮਜਬੂਰ ਨਾ ਕਰੋ। ਜੇਕਰ ਤੁਹਾਡੇ ਗੱਲ ਦਿਲ 'ਚ ਕੋਈ ਗੱਲ ਹੈ ਤਾਂ ਕੈਮਰੇ ਮੂਹਰੇ ਆ ਕੇ ਦੱਸ ਸਕਦੇ ਹੋ, ਅਸੀਂ ਤੁਹਾਡਾ ਪੱਖ ਲੈਣ ਲਈ ਤਿਆਰ ਹੈ, ਹਾਜ਼ਰ ਵੀ ਹਾਂ ਜਦੋਂ ਮਰਜ਼ੀ। ਤੁਸੀਂ ਮੇਰਾ ਡਿਸਕ੍ਰਿਪਸ਼ਨ ਦੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਮੇਰਾ ਨੰਬਰ ਹੁੰਦਾ, ਮੈਨੂੰ ਮੈਸੇਜ ਕਰੋ। ਉਹਦੇ ਤੇ ਕਾਲ ਨਹੀਂ ਲੱਗਣੀ, WhatsApp ਤੇ ਮੈਸੇਜ ਕਰੋ, ਮੈਂ ਕਾਲ ਆਪਣੇ ਆਪ ਲਗਾਊਂਗਾ। ਇਸ ਲਈ ਅਹ, ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।